ਨਵੈਜੀਤ ਸਿੰਘ ਖਾਨ ਸਾਹਿਬ ਹੈਜੀ ਕੀ ਫਤਿਹ ਜਿਹੜੀ ਪ੍ਰੈਸ ਕਾਨਫਰੰਸ ਆਪਾ ਅੱਜ ਕਰ ਰਹੇ ਆ ਇਹਦਾ ਮੇਨ ਅਜੰਡਾ ਜੋ 28 ਸਾਲਾਂ ਤੋਂ ਜਿਹੜੇ ਬੰਦੀ ਸਿੱਖ ਜੇਲ੍ਹਾਂ ਦੇ ਵਿੱਚ ਸਜਾਵਾਂ ਪੂਰੀਆਂ ਹੋਣ ਤੋਂ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਸਰਕਾਰਾਂ ਦੇ ਰੱਖੇ ਹੋਏ ਨੇ ਪਾਵੇਂ ਪੰਜਾਬ ਸਰਕਾਰ ਹੈ ਪਾਵੇਂ ਸੈਂਟਰ ਗਵਰਨਮੈਂਟ ਹੈ ਉਸ ਸੰਬੰਧੀ ਜੁਆਇਨਟ ਅਕਾਲੀ ਦਲ ਸਾਡੇ ਪ੍ਰਧਾਨ ਜੀ ਗੁਰਦੀਪ ਸਿੰਘ ਜੀ ਮੁੰਡਾ ਔਰ ਸਮੂਚੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ 29 ਮਈ ਨੂੰ ਪੰਜਾਬ ਦੇ ਹਰ ਹਲਕਾ ਜ਼ਿਲ੍ਹਾ ਜਿੱਥੇ ਐਸਜੀਐਮ ਸਾਹਿਬ ਵਹਿੰਦੇ ਨੇ ਉਹਨਾਂ ਨੂੰ ਇੱਕ ਮੰਗ ਪੱਤਰ ਉਹਨਾਂ ਦੇ ਰਾਹੀਂ ਗਵਰਨਰ ਤੱਕ ਭੇਜਿਆ ਜਾਣਾ ਜਿਹਦੇ ਵਿੱਚ ਮੁੱਖ ਅਜੰਡੇ ਨੇ ਜਿਵੇਂ ਬੰਦੀ ਸਿੱਖਾਂ ਦੀ ਰਿਹਾਈ ਹੋ ਗਈ ਸਿੱਖ ਹਮੇਸ਼ਾ ਹੀ ਗੁਲਾਮ ਰਹੇ ਨੇ ਇਹ ਆਪ ਜੀ ਨੂੰ ਵੀ ਪਤਾ ਹੈ ਔਰ ਗੁਲਾਮੀ ਦੀ ਇਹ ਨਿਸ਼ਾਨੀ ਹੈ ਵੀ ਜਿਹੜੇ ਇਹ ਕਾਨੂੰਨ ਨਹੀਂ ਕਹਿੰਦਾ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਨੂੰ ਬੰਦੀ ਬਣਾ ਕੇ ਹਜੇ ਵੀ ਜੇਲਾਂ ਵਿੱਚ ਰੱਖਿਆ ਗਿਆ ਕਈ ਕੇਸਾਂ ਦੇ ਵਿੱਚੋਂ ਜਿਵੇਂ ਭਾਈ ਜਗਤਾਰ ਸਿੰਘ ਖਵਾਰਾ ਉਹਨਾਂ ਨੂੰ ਬੜੀ ਵੀ ਕੀਤਾ ਗਿਆ ਸਿੱਖਾਂ ਦੇ ਵਿੱਚ ਇਸ ਚੀਜ਼ ਦੀ ਭਾਰੀ ਖੁਸ਼ੀ ਹੈ ਔਰ ਫਿਰ ਵੀ ਸੈਂਟਰ ਗਵਰਨਮੈਂਟ ਔਰ ਪੰਜਾਬ ਸਰਕਾਰ ਉਹਨਾਂ ਵੱਲੋਂ ਜਿਹੜਾ ਬੰਦੀ ਸਿੱਖਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸੋ ਇਹ ਪਹਿਲਾ ਅਜੰਡਾ ਜਿਹੜਾ ਸਾਡਾ ਤੇ ਚੰਡੀਗੜ੍ਹ ਮੁਹਾਲੀ ਦੇ ਵਿੱਚ ਜਿਹੜਾ ਲਗਭਗ 3 ਸਾਲ ਹੋ ਗਏ ਆ ਸਾਨੂੰ ਉੱਥੇ ਕੌਮੀ ਇਨਸਾਫ ਮੋਰਚਾ ਲਾ ਕੇ ਬੈਠਿਆ ਨੂੰ ਬਾਕੀ ਹਰ ਕਰਨ ਸਿੰਘ ਜੀ ਭਾਈ ਗੁਰਦੀਪ ਸਿੰਘ ਜੀ ਮਛੰਡਾ ਔਰ ਹੋਰ ਵੀ ਜਿਹੜੇ ਨੁਮਾਇੰਦੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਨੇ ਜਿਹੜੇ ਸਾਡਾ ਸਾਥ ਦੇ ਰਹੇ ਨੇ ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ ਸਗੋਂ ਭਗਵੰਤ ਮਾਨ ਦੀ ਸਰਕਾਰ ਨੇ ਉਹ ਕੌਮੀ ਮੋਰਚੇ ਨੂੰ ਚਕਮਾਉਣ ਲਈ ਬਹੁਤ ਜਿਹੜੇ ਯਤਨ ਕੀਤੇ ਆ ਗੰਦੀਆਂ ਪਾਣੀ ਦੀਆਂ ਬੁਛਾੜਾਂ ਸਾਡੇ ਉੱਪਰ ਸੁੱਟੀਆਂ ਤੇ ਸਾਡੇ ਤੇ ਜਿਹੜਾ ਮਤਲਬ ਕੁੱਟਮਾਰ ਵੀ ਕੀਤੀ ਐ ਡਾਂਗਾ ਵੀ ਚਲਾਈਆਂ ਪੁਲਿਸ ਨੇ ਤੇ ਕਈ ਵਾਰੀ ਸਾਡੀਆਂ ਗ੍ਰਿਫਤਾਰੀਆਂ ਵੀ ਹੋਈਆਂ ਔਰ ਦੂਸਰਾ ਅਜੰਡਾ ਜਿਹੜਾ ਜੋ 2015 ਚ ਬੇਅਦਬੀ ਹੋਈ ਐ ਮੈਨੂੰ ਲੱਗਦਾ ਵੀ ਸਾਨੂੰ ਵਾਰ-ਵਾਰ ਇਹ ਗੱਲ ਕਹਿੰਦਿਆਂ ਨੂੰ ਸ਼ਰਮ ਆਉਂਦੀ ਐ ਵੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਐ ਇਸ ਪੰਜਾਬ ਦੇ ਵਿੱਚ ਜਿਹੜੇ ਗੁਰੂ ਨੂੰ ਅਸੀਂ ਨਮਨ ਕਰਦੇ ਆਂ ਨਮਸਕਾਰ ਕਰਦੇ ਆਂ ਜਿਨ੍ਹਾਂ ਤੋਂ ਅਸੀਂ ਅਸ਼ੀਰਵਾਦ ਲੈ ਕੇ ਆਪਣਾ ਦਿਨ ਦਾ ਕੋਈ ਵੀ ਕੰਮ ਸ਼ੁਰੂ ਕਰਦੇ ਆਂ ਉਸ ਗੁਰੂ ਸਾਹਿਬ ਜੀ ਦੇ ਅੰਗ ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਖਲਾਰੇਗੇ ਜਿਨ੍ਹਾਂ ਦੀ ਸਰਕਾਰ ਵਿੱਚ ਇਹ ਹੋਇਆ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਜਿਨ੍ਹਾਂ ਕੀਤੀਆਂ ਕੋਈ ਵੀ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਆਂ ਸੋ ਨਾਲ ਹੀ ਇੱਕ ਲਾਅ ਜਾਰੀ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਨੂੰ ਪੰਜਾਬ ਸਰਕਾਰ ਨੂੰ ਕਹਿੰਨੇ ਆਂ ਵੀ ਜਿਹੜਾ ਵੀ ਕੋਈ ਬੇਅਦਬੀ ਕਰਦਾ ਹੈ ਗੁਰੂ ਮਹਾਰਾਜ ਦੀ ਹੋਵੇ ਭਾਵੇਂ ਪੁਰਾਣ ਸ਼੍ਰੀਪ ਹੋਵੇ ਭਾਵੇਂ ਰਮਾਇਣ ਹੋਵੇ ਭਾਵੇਂ ਬਾਈਬਲ ਹੋਵੇ ਕੋਈ ਵੀ ਗ੍ਰੰਥ ਹੈ ਸਾਰੇ ਅਤੀ ਸਤਿਕਾਰਯੋਗ ਨੇ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਉਹ ਸਬੰਧ ਦੇ ਤੇ ਲਾਅ ਜਾਰੀ ਹੋਣਾ ਚਾਹੀਦਾ ਵੀ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਤੇ ਉਮਰ ਕੈਦ ਦੀ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ ਇਸ ਸਬੰਧੀ ਜਿਹੜਾ 29 ਮਈ ਨੂੰ ਅਸੀਂ ਆਪਣੇ ਵੱਲੋਂ ਸਮੂਚੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਸਮੂੱਚੇ ਸਿੰਘ ਸਭਾ ਨਾਲ ਫਰੀਦਕੋਟ ਦੇ ਐਸ.ਡੀ.ਐਮ. ਸਾਹਿਬ ਉਹਨਾਂ ਨੂੰ ਅਸੀਂ 10:00 ਵਜੇ ਮੰਗ ਪੱਤਰ ਗੁਰਦੁਆਰਾ ਸਿੰਘ ਸਭਾ ਨੇੜੇ ਕੈਂਟ ਆਕਰਤੋਂ ਰੋਸ ਮਜਾਰਾ ਕਰਦੇ ਹਾਂ ਸੋ ਕਾਲੀਆਂ ਝੰਡੀਆਂ ਹੱਥ ਵਿੱਚ ਲੈ ਕੇ ਐਸ.ਡੀ.ਐਮ. ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਉਹ ਸਾਡਾ ਮੰਗ ਪੱਤਰ ਜਿਹੜਾ ਗਵਰਨਰ ਤੱਕ ਭੇਜਿਆ ਜਾਵੇ ਇਹ ਹੀ ਸਾਡੀ ਮੰਗ ਹੈ